ਰੋਡ ਸੰਘਰਸ਼ ਕਮੇਟੀ ਦੇ 28 ਪਿੰਡਾਂ ਦੇ ਪੀੜਿਤਾਂ ਨੇ ਲਗਾਇਆ। ਐਕਸਪ੍ਰੈਸ ਹਾਈਵੇ ਦੇ ਖਿਲਾਫ ਡੇਰਾਬੱਸੀ ਅਤੇ ਬਨੂੜ ਖੇਤਰ ਦੇ 28 ਪਿੰਡਾਂ ਦੇ ਲੋਕਾਂ ਨੇ ਮਨੌਲੀ ਸੂਰਤ ਵਿਖੇ ਧਰਨਾ ਲਗਾਇਆ। ਧਰਨਾਕਾਰੀਆਂ ਦੇ ਹੱਕ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਵੀ ਸ਼ਮੂਲੀਅਤ ਕੀਤੀ। ਧਰਨਾਕਾਰੀਆਂ ਨੇ ਦੱਸਿਆ ਕਿ ਐਕਸਪ੍ਰੈਸ ਹਾਈਵੇ ਪ੍ਰੋਜੈਕਟ ਤੋਂ ਪਹਿਲਾਂ ਸਰਕਾਰ ਅਤੇ ਕੰਪਨੀ ਵੱਲੋਂ ਸਰਵਿਸ ਰੋਡ ਅਤੇ ਪਾਣੀ ਨਿਕਾਸੀ ਦੇ ਲਾਂਘੇ ਸਮੇਤ ਵੱਖ-ਵੱਖ ਮੰਗਾਂ ਮੰਨੀਆਂ ਸਨ। ਪਰ ਐਕਸਪ੍ਰੈਸ ਹਾਈਵੇ ਪ੍ਰੋਜੈਕਟ ਦਾ 80% ਕੰਮ ਹੋ ਜਾਣ ਦੇ ਬਾਵਜੂਦ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਧਰਨਾਕਾਰੀਆਂ ਨੇ ਕਿਹਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਚੁੱਕਣ ਤੇ ਕੰਪਨੀ ਵੱਲੋਂ ਥਾਣੇ ਵਿੱਚ ਪਰਚੇ ਦਰਜ ਕਰਵਾਏ ਜਾ ਰਹੇ ਨੇ। ਮੰਗਾਂ ਸਬੰਧੀ ਹਾਈਵੇ ਦੇ ਪ੍ਰੋਜੈਕਟ ਡਾਇਰੈਕਟਰ, ਡੀਸੀ ਅਤੇ ਵੱਖ-ਵੱਖ ਉੱਚ ਅਧਿਕਾਰੀਆਂ ਨੂੰ ਕਈ ਵਾਰ ਮਿਲਿਆ ਜਾ ਚੁੱਕਿਆ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਧਰਨਾਕਾਰੀਆਂ ਨੇ ਅਲਟੀਮੇਟਮ ਦਿੰਦਿਆਂ ਕਿਹਾ ਕਿ ਜੇਕਰ 7 ਜਨਵਰੀ ਤੱਕ ਮੰਗਾਂ ਨਾ ਮੰਨੀਆਂ ਗਈਆਂ ਤਾਂ ਹਾਈਵੇ ਜਾਮ ਕੀਤਾ ਜਾਵੇਗਾ। ਇਸ ਮੌਕੇ ਅਵਤਾਰ ਸਿੰਘ, ਮਹਿੰਦਰ ਸਿੰਘ ਮਨੌਲੀ ਸੂਰਤ, ਜਗਜੀਤ ਸਿੰਘ ਜੱਗੀ, ਲਖਵਿੰਦਰ ਸਿੰਘ ਲੱਖੀ, ਪ੍ਰਧਾਨ ਬਲਜਿੰਦਰ ਸਿੰਘ, ਤਰਲੋਚਨ ਸਿੰਘ ਨੰਡਿਆਲੀ, ਬਲਵੰਤ ਸਿੰਘ ਨੰਡਿਆਲੀ, ਸਾਧੂ ਸਿੰਘ ਖਲੋਰ, ਰਘਬੀਰ ਸਿੰਘ ਮਡੌਲੀ ਆਦਿ ਤੋਂ ਇਲਾਵਾ ਬਹੁਤ ਕਿਸਾਨ ਹਾਜ਼ਰ ਸਨ। ਦੇਖੋ ਪੂਰੀ ਖਬਰ Media News Punjab ਬਨੂੜ ਤੋਂ ਰਾਜਿੰਦਰ ਸਿੰਘ ਮੋਹੀ ਦੀ ਖਬਰ।
ਮੈਂ ਡੇਰਾਬੱਸੀ ਬਨੂੜ ਰੋਡ ਸੰਘਰਸ਼ ਕਮੇਟੀ ਤੋਂ ਅਵਤਾਰ ਸਿੰਘ ਮਨੌਲੀ ਸੂਰਤ। ਜਿਹੜਾ ਅੱਜ ਅਸੀਂ ਧਰਨਾ ਲਾਇਆ ਸੀ ਇੱਥੇ, ਜਿਹੜੇ ਜ਼ਮੀਨ ਸੜਕ ਲਈ ਅਕਵਾਇਰ ਕੀਤੀ ਹੈ, ਤਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਸਰਵਿਸ ਰੋਡਾਂ ਦੇਵਾਂਗੇ, ਜਿਹੜੇ ਪਾਣੀ ਦੇ ਨਿਕਾਸ ਦੇ ਢੁਕਵੇਂ ਪ੍ਰਬੰਧ ਕਰਾਂਗੇ, ਜੋ ਵੀ ਤੁਹਾਡੀਆਂ ਜਿੰਨੀਆਂ ਵੀ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਾਂਗੇ। ਪਰੰਤੂ ਇਹ ਹੌਲੀ ਹੌਲੀ ਸੜਕ ਨੂੰ ਬਣਾਉਂਦੇ ਗਏ ਆ, ਪਰ ਜਿਹੜੀਆਂ ਸਾਡੀਆਂ ਜਿਹੜੀ ਮੰਗਾਂ ਨੂੰ ਉਹਨਾਂ ਨੂੰ ਵਿਸਾਰਦੇ ਗਏ ਆ। ਜਿਹੜੀਆਂ ਲੈਂਡ ਐਕੁਜੀਸ਼ਨ ਪਾਲਿਸੀ ਦੇ ਵਿੱਚ ਸਰਵਿਸ ਰੋਡਾਂ ਦਿੱਤੀਆਂ ਹੋਈਆਂ, ਸਾਨੂੰ ਉਹ ਵੀ ਨਹੀਂ ਦਿੱਤੀਆਂ ਗਈਆਂ। ਇਹ ਨਾ ਸਾਨੂੰ ਜਦੋਂ ਸਾਨੂੰ ਜਵਾਬ ਦੇ ਦਿੱਤਾ, ਇਹ ਜਿਹੜੀ ਸੜਕ ਬਣਾ ਰਹੀ ਕੰਪਨੀ, ਉਹਨਾਂ ਨੇ ਪਹਿਲਾਂ ਸਾਨੂੰ ਵਾਅਦਾ ਕੀਤਾ ਵੀ ਸਾਨੂੰ ਸਰਵਿਸ ਰੋਡ ਦੇਵਾਂਗੇ। ਜਦੋਂ ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ ਵੀ ਤੁਹਾਡੇ ਲਈ ਕੋਈ ਸਰਵਿਸ ਰੋਡ ਨਹੀਂ ਹੈ, ਫਿਰ ਅਸੀਂ ਪੀਡੀ ਕੋਲ ਗਏ, ਜਿਹੜਾ ਪ੍ਰੋਜੈਕਟ ਡਾਇਰੈਕਟਰ NHAI ਦਾ, ਡੀਸੀ ਮੋਹਾਲੀ ਨੂੰ ਮਿਲੇ, DRO Mohali ਨੂੰ। ਅੱਜ ਨਹੀਂ, ਅਨੇਕਾਂ ਵਾਰ ਜੂਨ 2025 ਤੋਂ ਲੈ ਕੇ ਹੁਣ ਤੱਕ ਅਸੀਂ ਘੱਟੋ ਘੱਟ 20 ਵਾਰੀ ਮਿਲੇ ਹੋਣੇ। ਲਿਖਤੀ ਐਪਲੀਕੇਸ਼ਨ ਦੇ ਕੇ ਸਾਰੀਆਂ ਜਿਹੜੀਆਂ ਐਪਲੀਕੇਸ਼ਨ ਰਿਸੀਵ ਕਰਾਈਆਂ ਹੋਈਆਂ, ਪਰ ਉਹ ਸਾਨੂੰ ਲਾਰੇ ਲਾਉਂਦੇ ਆ, ਜਵਾਬ ਦਿੰਦੇ ਨਹੀਂ, ਕੰਮ ਕਰਦੇ ਨਹੀਂ ਹੈ। ਜਦੋਂ ਹੁਣ ਸੜਕ 80% ਕੰਮ ਨਿਬੜ ਚੁੱਕਿਆ ਹੈ ਤੇ ਹੁਣ ਉਹ ਕੰਧ ਬਣਾਉਣ ਲੱਗੇ ਆ, ਜਿਸ ਕਰਕੇ ਸਾਰੇ ਕਿਸਾਨ ਹੁਣ ਤੌਖਲੇ 'ਚ ਆ, ਰੋਹ 'ਚ ਆ। ਉਹਨਾਂ ਨੇ ਕੰਮ ਬੰਦ ਕਰਾਇਆ, ਪਹਿਲਾਂ ਮਨੌਲੀ ਸੂਰਤ ਕੰਮ ਬੰਦ ਕਰਾਇਆ, ਫਿਰ ਰਾਜੂ ਮਾਜਰੇ ਕੰਮ ਬੰਦ ਕਰਾਇਆ, ਫਿਰ ਧਰਮਗੜ੍ਹ ਬੰਦ ਕਰਾਇਆ, ਫਿਰ ਬੁੱਢਣ ਕਰਾਇਆ। ਮੇਰੇ ਪਰ ਪਰਚਾ ਦਰਜ ਕਰਾਇਆ ਵੀ ਇਹ ਲੋਕਾਂ ਨੂੰ, ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ ਤੇ ਜਿਹੜਾ ਕੰਮ ਬੰਦ ਕਰ ਰਿਹਾ ਵੀ ਜਿਸ ਦੇ ਨਾਲ ਸੜਕ ਦਾ ਨੁਕਸਾਨ ਹੁੰਦਾ, NHAI ਦਾ ਕਰੋੜਾਂ ਦਾ ਨੁਕਸਾਨ ਹੁੰਦਾ। ਫਿਰ ਜਦੋਂ ਅਸੀਂ ਉਹਨਾਂ ਨੂੰ ਦਿਖਾਇਆ ਵੀ ਜਿਹੜਾ ਗਜਟ ਪੇਸ਼ ਕਰਿਆ ਹੋਇਆ ਸੈਂਟਰ ਸਰਕਾਰ ਨੇ, NHAI ਨੇ, ਵੀ ਉਹਦੇ ਮਾ ਸਰਵਿਸ ਰੋਡਾਂ ਦਿੱਤੀਆਂ ਵੀਆਂ, ਉਹ ਕਿੱਥੇ ਗਈਆਂ? ਉਹ ਪੁਲਿਸ ਵਾਲਿਆਂ ਨੇ ਜਿਹੜਾ ਕੇਸ ਉਹ ਬਿਲਕੁਲ ਰਿਜੈਕਟ ਕਰ ਦਿਆ, ਉਹਨਾਂ ਦੀ ਵਾਪਸ ਕਰ ਦੀ ਵੀ ਜੋ ਵੀ ਤੁਹਾਡੇ ਯੋਜਨਾ ਦੇ ਵਿੱਚ ਆ, NHAI ਦੇ ਗਜਟ ਦੇ ਵਿੱਚ ਦਿੱਤਾ ਹੋਇਆ, ਉਹ ਸਾਰੀਆਂ ਫੈਸਿਲਿਟੀਆਂ ਦਵੋ ਉਹਨਾਂ ਨੂੰ। ਉਸ ਤੋਂ ਬਾਅਦ ਅਸੀਂ ਜੋ ਤੁਹਾਡਾ ਹੋਏਗਾ ਅਗਲੀ ਕਾਰਵਾਈ ਉਹ ਅਸੀਂ ਕਰਾਂਗੇ। ਸੋ ਇਹ ਜਿਹੜੇ ਹੈਗੇ ਆ ਡੇਰਾਬੱਸੀ ਹਰ ਬਨੂੜ ਦੇ, ਬਨੂੜ ਹਲਕੇ ਇਲਾਕੇ ਦੇ 28 ਪਿੰਡਾਂ, ਜੇ 12 ਪਿੰਡ ਪੈਂਦੇ ਆ ਬਨੂੜ ਇਲਾਕੇ ਦੇ, 18 ਪਿੰਡ ਪੈਂਦੇ ਆ ਡੇਰਾਬੱਸੀ ਇਲਾਕੇ ਦੇ।
ਅਗਰ ਸਾਰੇ ਮਸਲਾ ਨਹੀਂ ਹੱਲ ਹੁੰਦਾ, ਫਿਰ ਅੱਗੇ ਰਣਨੀਤੀ ਕੀ?
ਅਸੀਂ ਜੇ ਸਾਡਾ ਸਾਰਾ ਮਸਲਾ, ਜਿਹੜਾ ਅੱਜ ਦਾ ਸਾਡਾ ਇਕੱਠ ਆ, ਇਹ ਸਾਡਾ ਇਕੱਠ ਇਹ ਸੀ ਵੀ ਸਰਕਾਰ ਨੂੰ ਇੱਕ ਆਪਾਂ ਨੇ ਦਿਖਾਣਾ ਏ ਵੀ ਅਸੀਂ ਇਕੱਠੇ ਵੀ ਆ। ਜੇ ਤੁਸੀਂ ਸਾਡੀਆਂ ਜਿਹੜੀਆਂ ਸਹੂਲਤਾਂ ਨਹੀਂ ਦਿੰਦੇ, ਜਿਹੜੀਆਂ ਪਾਲਿਸੀ ਦੇ ਵਿੱਚ ਹੈਗੀਆਂ, ਤਾਂ ਅਸੀਂ ਸੜਕ ਬੰਦ ਕਰਾਂਗੇ, ਘਿਰਾਓ ਕਰਾਂਗੇ। ਜੋ ਵੀ ਕਿਸਾਨ ਅਸੀਂ ਲਾਮਬੰਦ ਕਰੇ ਆ ਅੱਜ, ਜੋ ਵੀ ਸਾਨੂੰ ਰਾਏ ਦੇਣਗੇ, ਅਸੀਂ ਉਹ ਸਾਰਾ ਕੁਝ ਕਰੂੰਗੇ। ਜਨਵਰੀ ਤੱਕ, 7 ਜਨਵਰੀ ਤੱਕ ਅਸੀਂ ਸਰਕਾਰ ਨੂੰ ਅਲਟੀਮੇਟਮ ਦੇ ਰਹੇ ਹਾਂ। ਜੇ ਤਾਂ 7 ਜਨਵਰੀ ਤੱਕ ਸਾਡੇ ਨਾਲ ਗੱਲ ਕਰਕੇ ਸਰਵਿਸ ਰੋਡਾਂ ਹਰ ਜਿਹੜੇ ਪਾਣੀ ਦੇ ਨਿਕਾਸ ਉਹ ਸਾਨੂੰ ਦੇ ਰਹੇ ਆ ਤਾਂ ਠੀਕ ਆ, ਜੇ ਉਹ ਨਹੀਂ ਦਿੰਦੇ ਤਾਂ ਅਸੀਂ ਸੜਕਾਂ ਜਾਮ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜ਼ਿਲ੍ਹਾ ਪ੍ਰਧਾਨ ਮੋਹਾਲੀ ਤੋਂ ਜੀ। ਅੱਜ ਜਿਹੜੀ ਹੈ NHAI ਵੱਲੋਂ ਜ਼ਿਮੀਂਦਾਰਾਂ ਕੇ ਲਾਂਘੇ ਬੰਦ ਕਰੇ ਜਾ ਰਹੇ ਆ, ਉਸਕੇ ਸੰਬੰਧ ਮਾ ਸੰਘਰਸ਼ ਹੋ ਰਿਹਾ ਹੈ। ਸੋ ਮਾਨੂੰ ਉਰੇ ਕਿਸਾਨਾਂ ਕੀ ਮੀਟਿੰਗ ਰੱਖੀ ਹੈ। ਹਮੇਂ ਤੁਹਾਡੇ ਮਾਧਿਅਮ ਰਾਹੀਂ NHAI ਕੇ ਅਧਿਕਾਰੀਆਂ ਨੂੰ ਕਹਿਣਾ ਚਾਹੁੰਦੇ ਹਾਂ, ਜਾਂ ਤਾਂ 7 ਤਰੀਕ ਤੱਕ ਅਲਟੀਮੇਟ ਦਿਆ ਇਹਨਾਂ ਨੂੰ ਵੀ ਜਿਹੜੇ ਕਿਸਾਨਾਂ ਕੇ ਰਾਹ ਰੋਕੇ ਆ ਉਹ ਖੋਲ੍ਹ ਦਿਓ, ਲਾਂਘੇ ਦਿਓ। ਨੇ ਸਰਕਾਰੀ ਪਹੀਆਂ ਵੀ ਬੰਦ ਕਰ ਰਹੇ ਆ, ਉਹ ਰੋਡ ਕੇ ਵਿੱਚ ਛੱਡ ਨਹੀਂ ਰਹੇ ਆ। ਤੇ ਸਰਵਿਸ ਰੋਡ ਕੀ ਮਾਰੀ ਸ਼ੁਰੂ ਤੇ ਮੰਗ ਰਹੀ ਹੈ, ਮਾਨੂੰ ਸਰਵਿਸ ਰੋਡ ਮਿਲਣਾ ਚਾਹੀਦਾ ਹੈ। ਕਿਉਂ ਮਾਰੀਆਂ ਜ਼ਮੀਨਾਂ ਮਾਨੂੰ ਨੇ ਰੋਡ ਕੱਢ ਰਹੇ ਹੈ। ਕਈ ਜ਼ਿਮੀਂਦਾਰਾਂ ਕੀ ਜ਼ਮੀਨਾਂ ਰੋਡ ਕੇ ਦੋ ਪਾਸੇ ਹੋ ਗਈ, ਜਿਹਨੂੰ ਰਸਤਾ ਨਹੀਂ ਰਿਹਾ, ਉਸਕਾ ਹੱਲ ਸਲਿੱਪ ਰੋਡ ਹੈ। ਮਾਨੂੰ ਇਸ ਉੱਚੇ ਰੋਡ ਕਾ ਕੋਈ ਬੈਨੀਫਿਟ ਨਹੀਂ ਹੈ, ਮਾਰੇ ਬਾਤ ਨਹੀਂ ਹੈ, ਮਾਨੂੰ ਤਾਂ ਸਲਿੱਪ ਰੋਡ ਕਾ ਹੀ ਫਾਇਦਾ ਹੈ। ਜਦੋਂ ਤੱਕ ਸਲਿੱਪ ਰੋਡ ਨਹੀਂ ਬਣਦਾ, ਅਸੀਂ ਸੰਘਰਸ਼ ਜਾਰੀ ਰੱਖेंगे। ਜੇ 7 ਤਰੀਕ ਤੱਕ ਹਮਾਰਾ ਮਸਲਾ ਹੱਲ ਨਾ ਹੋਇਆ, ਹਮੇਂ ਇਸ ਰੋਡ ਕਾ ਮੁਕੰਮਲ ਤੌਰ ਪਰ ਕੰਮ ਰੋਕੇਂਗੇ।
ਓਕੇ।
ਸਿੰਘ ਨਡਿਆਲੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ, ਜ਼ਿਲ੍ਹਾ ਪ੍ਰਧਾਨ ਮੋਹਾਲੀ। ਮੈਂ ਤਾਂ ਇਹ NHAI ਵਾਲਿਆਂ ਦੇ, ਇਹ ਜਿਹੜੇ ਪਿੰਡਾਂ ਦੇ ਲੋਕਾਂ ਨੇ ਇਹ ਵੀਰਾਨ ਕਰ ਰਹੇ ਹੈ, ਰਸਤੇ ਰੋਕਦੇ ਹੈ, ਸਲਿੱਪ ਰੋਡ ਨਾ ਬਣਾਉਣ ਦੇ ਕੰਮ ਕਰ ਰਹੇ ਹੈ, ਇਹ ਬੜਾ ਸਿਰੋ ਸਿਰੀ ਕਿਸਾਨਾਂ ਵਾਲਾ ਧੱਕਾ ਕਰ ਰਹੇ ਹੈ। ਜੋ ਵੀ 7 ਤਰੀਕ ਦਾ ਅਲਟੀਮੇਟਮ ਦਿੱਤਾ, ਜੇ ਉਸ ਦੇ ਵਿੱਚ ਇਹਨਾਂ ਨੇ ਹੱਲ ਨਾ ਕੀਤਾ ਤਾਂ ਵੱਡੇ ਸੰਘਰਸ਼ ਦੇ ਵਿੱਚ ਕਰਨ ਦੇ ਸਾਨੂੰ ਕੋਈ ਗੁਰੇਜ਼ ਨਹੀਂ, ਤਾਂ ਜਿੱਡਾ ਵੱਡਾ ਵੀ ਸਾਨੂੰ ਧਰਨਾ ਲਾਣਾ ਪਿਆ, ਉੱਡਾ ਹੀ ਵੱਡਾ ਧਰਨਾ ਲਾਵਾਂਗੇ, ਤਾਂ ਹੀ ਆਪਣੀ ਜਿਹੜੀ ਕਿਸਾਨੀ ਮੰਗਾਂ ਪੂਰੀਆਂ ਕਰਾਵਾਂਗੇ ਜੀ।
ਬਲਜਿੰਦਰ ਸਿੰਘ, ਪ੍ਰਧਾਨ ਕਿਸਾਨ ਰੋਡ ਸੰਘਰਸ਼ ਕਮੇਟੀ ਡੇਰਾਬੱਸੀ ਬਨੂੜ। ਅੱਜ ਸਾਡਾ ਵੈਸੇ ਇੱਕ ਜਿਹੜੀ ਆਪਣੀ ਜ਼ਿਮੀਂਦਾਰਾਂ ਦੀ ਇੱਕ ਮੀਟਿੰਗ ਹੈ, ਪ੍ਰਭਾਵਿਤ ਜਿਹੜਾ ਆਪਣਾ ਨੈਸ਼ਨਲ ਹਾਈਵੇ NH 205 road ਬਣ ਰਿਹਾ, ਉਹਦੇ ਵਿੱਚ ਪਹਿਲਾਂ ਸਾਡੀ ਜਿਹੜੀ ਸੰਘਰਸ਼ ਸੀਗਾ, ਉਹ ਰੇਟ ਦੇ ਬਾਰੇ ਸੀਗਾ। ਸਾਡਾ ਰੇਟ ਬਹੁਤ ਘੱਟ ਪਾਏ ਸੀਗਾ, ਅਸੀਂ ਸੰਘਰਸ਼ ਕਰਕੇ ਰੇਟ ਸਹੀ ਕੀਤਾ ਆਪਣਾ। ਤੇ ਉਦੋਂ ਜਦੋਂ ਰੇਟ ਦੇ ਨਾਲ ਨਾਲ ਅਸੀਂ ਇਹਨਾਂ ਨੂੰ ਆਪਣੇ ਸਰਵਿਸ ਰੋਡ ਤੇ ਪਾਣੀ ਦੀ ਨਿਕਾਸੀ ਤੇ ਸਲਿੱਪ ਰੋਡ ਕੱਟ ਦੇ ਬਾਰੇ ਆਪਾਂ ਇਹਨਾਂ ਨੂੰ ਸ਼ੁਰੂ ਤੋਂ ਜਾਣੂ ਕਰਵਾਉਂਦੇ ਆ ਰਹੇ ਵੀ ਸਾਨੂੰ ਇਹ ਤੋਂ ਬਗੈਰ ਅਸੀਂ ਰੋਡ ਨਹੀਂ ਬਣਨ ਦੇਵਾਂਗੇ। ਉਹਨਾਂ ਨੇ ਉਸ ਟਾਈਮ ਸਾਨੂੰ ਡੀਆਰਓ ਸਾਹਿਬ ਨੇ ਵੀ ਤੇ ਹੋਰ ਪ੍ਰਸ਼ਾਸਨ ਅਧਿਕਾਰੀਆਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਨੂੰ ਸਾਰੇ ਤੁਹਾਡਾ ਕੋਈ ਲਾਂਘਾ ਬੰਦ ਨਹੀਂ ਕੀਤਾ ਜਾਊਗਾ ਤੇ ਸਰਵਿਸ ਰੋਡ ਦੇ ਜਾਊਗਾ ਤੇ ਕੱਟ ਦਿੱਤਾ ਜਾਊਗਾ ਰੋਡ ਤੇ ਚੜ੍ਹਨ ਉਤਰਨ ਨੂੰ। ਤੇ ਹੁਣ ਜਦੋਂ ਇਹਨਾਂ ਰੋਡ ਇੱਧਰ 10 ਪਿੰਡਾਂ ਦਾ ਕੰਮ ਕੰਪਲੀਟ ਹੋਣ ਵਾਲਾ ਹੈ, ਆ ਹੁਣ ਕੰਧਾਂ ਕਰਨ ਲੱਗ ਗਏ। ਜਿਹੜੇ ਸਰਵਿਸ ਕੱਟ ਛੱਡੇ ਸੀਗੇ ਰਸਤੇ ਸਾਡੇ, ਉਹ ਸਲਿੱਪ ਰੋਡ ਉਹਨਾਂ ਨੂੰ ਬੰਦ ਕਰਨ ਲੱਗ ਗਏ। ਅਸੀਂ ਇਹਨਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਅੱਜ ਅਸੀਂ ਇੱਕ ਜਿਹੜੇ ਪ੍ਰਭਾਵਿਤ ਕਿਸਾਨ ਉਹਨਾਂ ਦੀ ਇੱਕ ਛੋਟੀ ਜਿਹੀ ਮੀਟਿੰਗ ਕਰੀ ਹੈ ਤੇ ਅਗਲੇ ਜਿਹੜੀ ਹੈ ਸੰਘਰਸ਼ ਦੀ ਰਣਨੀਤੀ ਹੈ, ਉਹ ਅਸੀਂ ਉਲੀਕ ਰਹੇ ਹਾਂ। ਸੋ ਅੱਜ ਇਹੀ ਵਿਚਾਰ ਕੀਤਾ।
ਮੈਂ ਲਖਵਿੰਦਰ ਸਿੰਘ, ਜਨਰਲ ਸਕੱਤਰ ਬੀਕੇਯੂ ਰਾਜੇਵਾਲ ਮੋਹਾਲੀ। ਅੱਜ ਅਸੀਂ ਰੋਡ ਸੰਘਰਸ਼ ਕਮੇਟੀ ਦੇ ਸੱਦੇ ਤੇ ਪਹੁੰਚੇ ਹਾਂ, ਜਿਹੜੇ ਸਲੀਪਰ ਰੋਡ ਬੰਦ ਕਰ ਰਹੀ ਹੈ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ। ਕਿਸਾਨਾਂ ਨੂੰ ਪਰੇਸ਼ਾਨ ਹੋ ਰਹੇ, ਇਹਨਾਂ ਦਾ ਪਾਣੀ ਦਾ ਲਾਂਘਾ ਬੰਦ ਹੋ ਗਿਆ। ਉਹਦੇ ਸੰਬੰਧ ਵਿੱਚ ਇਕੱਠ ਰੱਖਿਆ ਸੀ ਕਿਸਾਨਾਂ ਨੇ, ਉਹਨਾਂ ਦੇ ਰਸਤੇ ਬੰਦ ਹੋ ਗਏ, ਉਹਨਾਂ ਦੀ ਥਾਣੇ 'ਚ FIR ਦਰਜ ਕਰਾ ਰਹੇ ਨੇ NHAI ਵਾਲੇ ਕਿ ਰਸਤਾ ਬੰਦ ਕਰ ਰਹੇ ਨੇ। ਕਿਸਾਨਾਂ ਨੇ ਕਈ ਜਗ੍ਹਾ ਤੇ ਕੰਮ ਰੋਕਿਆ ਹੋਇਆ ਹੈ ਤੇ ਅਸੀਂ ਉਹਨਾਂ ਦੇ ਨਾਲ ਹਾਂ। ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ NHAI ਨੂੰ, ਜੇਕਰ ਤੁਸੀਂ ਕਿਸਾਨਾਂ ਦੀਆਂ ਮੰਗਾਂ ਹੱਲ ਨਾ ਕੀਤਾ, ਪਾਣੀ ਦਾ ਹੱਲ ਨਾ ਕੀਤਾ, ਪਾਣੀ ਦੀ ਨਿਕਾਸੀ ਦਾ ਅਤੇ ਰਸਤਿਆਂ ਦਾ ਤੇ ਸਲੀਪਰ ਰੋਡ ਨਾ ਦਿੱਤੇ, ਤਾਂ ਅਸੀਂ ਪੂਰਨ ਤੌਰ ਤੇ, ਜਿਵੇਂ ਰੋਡ ਸੰਘਰਸ਼ ਕਮੇਟੀ ਨੇ ਦੱਸਿਆ ਹੈ ਕਿ ਅਸੀਂ 7 ਦਿਨ ਦਾ ਅਲਟੀਮੇਟਮ ਦਿੱਤਾ ਹੈ, ਉਸ ਤੋਂ ਬਾਅਦ ਅਸੀਂ ਇਹਨਾਂ ਦਾ ਪੂਰਨ ਤੌਰ ਤੇ ਜਿਹੜਾ NHAI ਦਾ ਕੰਮ ਹੈ, ਜਿੱਥੇ ਦੇ ਪਲਾਂਟ ਚੱਲਦਾ, ਅਸੀਂ ਉੱਥੇ ਸਾਰਾ ਉਹਨਾਂ ਦਾ ਬੰਦ ਕਰਾਂਗੇ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੀ ਜਥੇਬੰਦੀ ਅਤੇ ਪੂਰੇ SKM ਵੱਲੋਂ ਇਹਨਾਂ ਦੇ ਨਾਲ ਹਾਂ।